ਕਿ ਬੜੀ ਹਿੰਮਤ ਨਾਲ ਕੋਈ NRI Punjab ਵਿੱਚ ਕੰਮ ਖੋਲ੍ਹਦਾ ਹੈ ਤੇ ਉੱਥੇ ਵੀ ਕਈ ਲੋਕ ਆ ਜਾਂਦੇ ਨੇ ਮਾਰਨ ਦਾਬਾ। ਦੋਸਤੋ, ਇੰਨਾ ਵਿਸ਼ਵਾਸਘਾਤ ਹੁੰਦਾ ਹੈ, ਇੰਨਾ ਵਿਸ਼ਵਾਸਘਾਤ ਕੀਤਾ ਜਾਂਦਾ ਹੈ ਕਿ ਗਰਮੀਆਂ ਵਿੱਚ ਵੀ ਛਿੜ ਜਾਏ ਕਾਂਬਾ ਦੋਸਤੋ, ਗਰਮੀਆਂ ਵਿੱਚ ਵੀ ਛਿੜ ਜਾਏ ਕਾਂਬਾ ਦੋਸਤੋ, ਫਿਰ ਕਿਉਂ ਨਾ NRI ਦੇਣ ਲਾਂਭਾ ਦੋਸਤੋ, ਕਿਉਂ ਨਾ NRI ਦੇਣ ਲਾਂਭਾ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਬਰਨਾਲੇ ਪਿੰਡ ਵਿੱਚ ਮੌਜੂਦ ਹਾਂ, ਪਾਬਲਾ ਵੈਡਿੰਗ ਕਾਰ ਜਿਹੜਾ ਆ ਉੱਥੇ ਆਏ ਹੋਏ ਹਾਂ। ਆ ਤੁਸੀਂ ਜੈਗੁਆਰ ਗੱਡੀ ਦੇਖ ਪਾ ਰਹੇ ਹੋ, ਪਿੱਛੇ ਹੋਰ ਬਹੁਤ ਸਾਰੀਆਂ ਲਗਜ਼ਰੀ ਗੱਡੀਆਂ ਇੱਥੇ ਅਵੇਲੇਬਲ ਹੈ। ਲੇਕਿਨ ਜਿਹੜੇ ਇੱਥੋਂ ਦੇ ਓਨਰ ਆ ਪਾਬਲਾ ਸਾਹਿਬ, ਉਹ ਕਹਿੰਦੇ ਮੈਂ ਬੜੀ ਮਿਹਨਤ ਨਾਲ ਇੱਥੇ ਕੰਮ ਸ਼ੁਰੂ ਕੀਤਾ ਤਾਂ ਜੋ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਸਕੇ। ਆ ਪਿਛਲੇ ਨਾਲ ਦੇ ਪਾਸੇ ਕੰਪਲੈਕਸ ਵੀ ਬਣਾਇਆ ਔਰ ਨੌਜਵਾਨਾਂ ਨੂੰ ਰੋਜ਼ਗਾਰ ਦੇ ਵੀ ਰਹੇ। ਲੇਕਿਨ ਹੁਣ ਕਹਿੰਦੇ ਕਿ ਮੇਰਾ ਮਨ ਖੱਟਾ ਹੋ ਗਿਆ, ਕਿ ਮੇਰੇ ਨਾਲ ਬਹੁਤ ਜ਼ਿਆਦਾ ਵਿਸ਼ਵਾਸਘਾਤ ਹੋਇਆ, ਹੁਣ ਮੇਰਾ ਦਿਲ ਕਰਦਾ ਕਿ ਸਾਰਾ ਕੁਝ ਵੇਚ ਦੇਵਾਂ ਤੇ ਮੁੜ ਕੇ ਇੰਡੀਆ ਆਉਣ ਨੂੰ ਦਿਲ ਨਹੀਂ ਕਰਦਾ। ਕਹਿੰਦੇ ਇਸ ਤਰੀਕੇ ਜਿਹੜਾ ਮੇਰੇ ਨਾਲ ਧੱਕਾ ਹੋਇਆ। ਉਹਨਾਂ ਦਾ ਭਤੀਜਾ ਇੱਥੇ ਸਾਡੇ ਨਾਲ ਆ, ਪੂਰੀ ਜਾਣਕਾਰੀ ਅਸੀਂ ਲੈ ਲੈਂਦੇ ਹਾਂ ਕਿ ਧੱਕਾ ਕਿਵੇਂ ਹੋਇਆ। ਹਾਲਾਂਕਿ ਸਾਡੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਿਛਲੇ 3-4 ਦਿਨ ਤੋਂ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਵਿਸ਼ਵਾਸਘਾਤ ਕਿਵੇਂ ਹੁੰਦਾ ਪੂਰੀ ਜਾਣਕਾਰੀ ਲੈ ਲਾਂਗੇ, ਪਰ ਪਹਿਲਾਂ ਹਿੰਟ ਸਿਰਫ ਇੰਨਾ ਦੇ ਦਿੰਦਾ ਕਿ ਇਹਨਾਂ ਤੋਂ ਇੱਥੇ ਕੋਈ ਗੱਡੀ Rent ਤੇ ਲੈਣ ਨੂੰ ਆਉਂਦਾ ਤੇ ਉਸ ਤੋਂ ਬਾਅਦ ਵਿਸ਼ਵਾਸਘਾਤ ਹੁੰਦਾ। ਜੀ ਲੱਕੀ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲੱਕੀ ਭਾਜੀ, ਦੱਸੋ ਕਿਵੇਂ ਤੁਹਾਡੇ ਨਾਲ ਜਿਹੜਾ ਵਿਸ਼ਵਾਸਘਾਤ ਹੋਇਆ?
ਭਾਅ ਜੀ, ਸਾਡੇ ਕੋਲ ਜਿੱਦਾਂ ਪੁੰਨੂ ਮਜਾਰੇ ਦਾ ਮੁੰਡਾ ਗੱਡੀ ਲੈ ਕੇ ਗਿਆ 22 ਤਰੀਕ ਨੂੰ Self ਡਰਾਈਵ 'ਤੇ।
ਰੈਂਟ ਸੈਲਫ ਤੇ? ਠੀਕ ਹੈ।
ਸਾਡੇ ਜਿੱਦਾਂ ਅਸੀਂ ਦੋ ਗੱਡੀਆਂ ਰੱਖੀਆਂ ਆਪਣੇ ਲਈ, ਜਿੱਦਾਂ ਚਲੋ ਆਫ ਸੀਜ਼ਨ ਕਰਕੇ ਅਸੀਂ Self ਡਰਾਈਵ 'ਤੇ ਉਹ ਕਰ ਲਈਦਾ ਚਲੋ ਹੈ ਨਾ ਆਪਣਾ।
ਗੱਡੀ ਕਿਹੜੀ ਸੀ ਜੀ?
ਗੱਡੀ ਸੀਗੀ ਸਕੋਰਪੀਓ।
ਅੱਛਾ ਜੀ।
ਅਤੇ Self ਡਰਾਈਵ 'ਤੇ ਲੈ ਗਿਆ 22 ਤਰੀਕ ਨੂੰ ਸ਼ਾਮ ਨੂੰ ਸਾਡੇ ਕੋਲੋਂ, ਅਤੇ ਸਾਨੂੰ ਮੁਲਾਜ਼ਮਾਂ ਦੇ ਦੱਸਣ ਮੁਤਾਬਿਕ 23 ਨੂੰ ਉਹਦਾ ਐਕਸੀਡੈਂਟ ਹੋ ਗਿਆ।
ਗੱਡੀ ਦਾ?
ਹਾਂਜੀ, ਗੱਡੀ ਦਾ ਐਕਸੀਡੈਂਟ ਹੋ ਗਿਆ ਅਤੇ ਸਾਨੂੰ ਉਹਨਾਂ ਨੇ ਨਹੀਂ ਦੱਸਿਆ ਜਿਹੜੇ ਗੱਡੀ ਲੈ ਗਏ। ਸਾਨੂੰ 29 ਤਰੀਕ ਨੂੰ ਮੁਲਾਜ਼ਮਾਂ ਨੇ ਦੱਸਿਆ ਕਿ ਤੁਹਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ। ਅਤੇ ਇਹ ਸਾਨੂੰ ਮੁਲਾਜ਼ਮਾਂ ਨੇ ਦੱਸਿਆ ਕਿ ਐਕਸੀਡੈਂਟ ਮੋਹਾਲੋਂ ਹੋਇਆ।
ਐਕਸੀਡੈਂਟ ਕਿੱਥੇ ਹੋਇਆ ਸੀ ਜੀ? ਮਤਲਬ ਲੋਕਲ ਏਰੀਏ 'ਚ ਹੀ ਹੋਇਆ?
ਹਾਂ, ਲੋਕਲ ਏਰੀਏ 'ਚ ਹੋਇਆ। ਹਾਂਜੀ।
ਤਾਂ ਫਿਰ ਜੇ 22 ਨੂੰ ਉਹ ਗੱਡੀ ਲੈ ਗਿਆ, 23 ਨੂੰ ਐਕਸੀਡੈਂਟ ਹੋ ਗਿਆ, ਇਹਨਾਂ ਵਿੱਚ ਗੈਪ ਕਿਉਂ ਪੈ ਗਿਆ? ਮੁਲਾਜ਼ਮਾਂ ਤੋਂ ਪੁੱਛਿਆ ਨਹੀਂ ਕਿ ਤੁਸੀਂ 29 ਤਰੀਕ ਨੂੰ ਆਏ ਆ?
ਨਹੀਂ, ਉਹਨਾਂ ਨੇ ਕਿਹਾ ਮਤਲਬ ਉਹ ਸਾਤੋਂ ਆਏ ਸਿੱਧੇ, ਸਾਨੂੰ ਕਹਿੰਦੇ ਕਿ ਮਤਲਬ ਤੁਸੀਂ ਐਕਸੀਡੈਂਟ ਕੀਤਾ, ਅਤੇ ਅਸੀਂ ਕਿਹਾ ਕਿ ਮਤਲਬ ਕਿਹੜੀ ਗੱਡੀ ਦਾ, ਅਤੇ ਉਹਨਾਂ ਨੇ ਦੱਸਿਆ ਕਿ ਆਹ ਗੱਡੀ ਆ, ਆਹ ਨੰਬਰ ਆ।
ਅੱਛਾ।
ਅਤੇ ਅਸੀਂ ਕਿਹਾ ਤੁਹਾਨੂੰ ਕਿੱਦਾਂ ਪਤਾ ਲੱਗਿਆ ਮਤਲਬ?
ਹੂੰ
ਅਤੇ ਕਹਿੰਦੇ ਅਸੀਂ ਮਤਲਬ ਨੰਬਰ ਕੱਢਿਆ ਸੀਗਾ, ਨੰਬਰ ਤੋਂ ਪਤਾ ਲੱਗਾ।
ਹੂੰ
ਅਤੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਗੱਡੀ ਤਾਂ ਮਤਲਬ ਸਾਡੇ ਕੋਲ 22 ਤਰੀਕ ਦੀ Rent 'ਤੇ ਗਈ ਉਹ 31।
ਡਾਕੂਮੈਂਟ ਸਾਰੇ ਤੁਹਾਡੇ ਕੋਲ ਹੈਗੇ ਆ?
ਹਾਂਜੀ, ਡਾਕੂਮੈਂਟ ਸਾਡੇ ਸਾਰੇ ਕੋਲ।
ਜਦੋਂ ਤੁਸੀਂ ਗੱਡੀ ਕਿਸੇ ਨੂੰ ਸੈਲਫ ਤੇ ਦਿੰਦੇ ਆ, ਕਿਹੜੇ ਕਿਹੜੇ ਡਾਕੂਮੈਂਟ ਲੈਂਦੇ ਆ?
ਅਸੀਂ ਉਹਦਾ ਇੱਕ ਬਲੈਂਕ ਚੈੱਕ ਸਾਈਨ ਕੀਤੇ ਹੋ, ਇੱਕ ਆਧਾਰ ਕਾਰਡ, ਲਾਇਸੈਂਸ, ਮਤਲਬ ਇਹ ਚੀਜ਼ਾਂ ਲਈ ਦੀਆਂ।
ਹੂੰ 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 ਐਗਰੀਮੈਂਟ ਕਰ ਦਿਓ ਤੇ ਉਹ ਤੁਹਾਡੇ ਕੋਲ ਸਾਰੇ ਡਾਕੂਮੈਂਟ ਹੈਗੇ ਆ?
ਐਗਰੀਮੈਂਟ ਪੂਰਾ ਕਰੀਦਾ, ਹਾਂਜੀ। ਉਹ ਸਾਰੇ ਡਾਕੂਮੈਂਟ ਹੈਗੇ ਆ।
ਚੈੱਕ ਤੁਹਾਡੇ ਕੋਲ ਹੈ?
ਚੈੱਕ ਸਾਡੇ ਕੋਲ ਉਹ ਵੀ ਹੈਗਾ।
ਆਧਾਰ ਕਾਰਡ? ਠੀਕ ਹੈ, ਐਗਰੀਮੈਂਟ ਵੀ ਹੈਗਾ?
ਹੈਗਾ ਜੀ।
ਠੀਕ ਹੈ ਜੀ।
It means ਬੰਦੇ ਨੇ ਗੱਡੀ ਰਿਟਰਨ ਨਹੀਂ ਕੀਤੀ, ਰਿਟਰਨ ਕਰੂਗਾ ਤਾਂ ਆਪਣਾ ਸਾਰੇ ਡਾਕੂਮੈਂਟ ਵਾਪਸ ਲਊਗਾ।
ਗੱਡੀ 31। ਹਾਂਜੀ, ਉਹ ਗੱਡੀ ਰਿਟਰਨ ਕਰੀ ਅਤੇ ਉਹਦੇ ਸਾਈਨ ਹੁੰਦੇ ਆ ਅਤੇ ਉਹਦੇ ਡਾਕੂਮੈਂਟ ਉਹਦੇ ਹੈਂਡਓਵਰ ਕਰ ਦਈਦੇ ਆ। ਐਗਰੀਮੈਂਟ ਅਸੀਂ ਆਪਣੇ ਕੋਲ ਰੱਖੀ ਦਾ ਸੇਫਟੀ ਲਈ ਕਿ ਕੱਲ੍ਹ ਨੂੰ ਜਿੰਨਾ ਟਾਈਮ ਉਹ ਗੱਡੀ ਰੱਖੀ ਆ, ਉਹ 'ਤੇ ਕੋਈ ਮਤਲਬ ਵਾਰਦਾਤ ਨਾ ਕੀਤੀ ਹੋਵੇ, ਸਾਡੇ ਕੋਲ ਪ੍ਰੂਫ ਰਹਿ ਮਤਲਬ ਰਹਿ ਜਾਂਦਾ।
ਅੱਛਾ, ਜ਼ਿਆਦਾਤਰ ਤਾਂ ਆਪਾਂ ਦੇਖਦੇ ਹਾਂ ਕਿ ਜਿਹੜੇ NRIs ਨੂੰ ਹੀ ਸੈਲਫ ਤੇ ਗੱਡੀ ਦਿੱਤੀ ਜਾਂਦੀ ਆ, ਇਹ ਤੁਹਾਨੂੰ ਗੱਡੀ ਦੇਣ ਦਾ ਮਤਲਬ ਕਿਵੇਂ ਮਨ ਚ ਆਇਆ ਕਿ ਲੋਕਲ ਬੰਦੇ ਨੂੰ ਦੇ ਦਈਏ?
ਹਾਂਜੀ। ਇਹ ਸੀਗਾ ਜਿਹੜਾ ਅਸੀਂ ਮਤਲਬ ਇੱਥੇ ਦਫ਼ਤਰ 'ਚ ਮੁੰਡਾ ਰੱਖਿਆ ਆ, ਉਹਦਾ ਫਰੈਂਡ ਸਰਕਲ ਸੀਗਾ, ਤਾਂ ਮਤਲਬ ਜੇ Self ਡਰਾਈਵ ਲਈ ਇੱਦਾਂ ਨਹੀਂ ਦੇ ਦਈਦੀ ਕਿ ਜਿਹੜਾ ਵੀ ਸ਼ਹਿਰੋਂ ਆਵੇ ਆਪਾਂ ਉਹਨੂੰ ਦੇ ਦਈਏ। ਜਿੱਦਾਂ Self ਡਰਾਈਵ ਵੀ ਉਹਨੂੰ ਦੇ ਦਈਏ ਜਿੱਦਾਂ ਚਲੋ ਕਿਸੇ ਦਾ ਯਾਰ ਦੋਸਤ ਆ, ਜਿਹੜਾ ਆਪਣੇ ਵਾਕਫ ਆ ਉਹਨੂੰ ਦੇਈ ਦੀ ਆ।
ਠੀਕ ਹੈ, ਪਤਾ ਕੋਈ ਗਲਤ ਕੰਮ ਨਹੀਂ ਕਰਦਾ, ਕਿਸੇ ਗਲਤ ਕੰਮ 'ਚ ਇਨਵੋਲਵ ਨਹੀਂ ਹੈਗਾ।
ਹਾਂਜੀ ਹਾਂ ਹਾਂਜੀ, ਗਲਤ ਕੰਮ ਨਹੀਂ ਕਰਨਾ। ਹਾਂਜੀ ਹਾਂਜੀ ਹਾਂਜੀ, ਉਹਨੂੰ ਦੇਈ ਦੀ ਆ, ਉੱਦਾਂ ਨਹੀਂ ਦੇਈ ਦੀ।
ਅੱਛਾ, ਮੇਰੇ ਸੁਣਨ ਵਿੱਚ ਆਇਆ, ਕਿਉਂਕਿ ਦੇਖੋ ਮੈਂ ਦੱਸ ਦਵਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਿ ਅਸੀਂ 2 ਦਿਨ ਪਹਿਲਾਂ ਵੀ ਵੀਰ ਹੋਣਾ ਕੋ ਆਏ ਸੀਗੇ, ਜਿਹੜੇ ਇਹਨਾਂ ਤੋਂ ਗੱਡੀ Rent ਤੇ ਲੈ ਕੇ ਗਏ ਸੀ। ਉਸ ਪਰਿਵਾਰ ਨਾਲ 2 ਦਿਨ ਪਹਿਲਾਂ ਵੀ ਮੇਰੀ ਗੱਲਬਾਤ ਹੋਈ, ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਦੂਜੇ ਦਿਨ, ਮਤਲਬ ਪਰਸੋਂ, 2 ਦਿਨ ਪਹਿਲਾਂ ਉਹਨਾਂ ਨਾਲ ਗੱਲ ਹੋਈ ਸੀ ਕਿ ਅਸੀਂ ਪਰਸੋਂ ਤੁਹਾਨੂੰ ਸਵੇਰ ਮਿਲਾਂਗੇ। ਚੌਥ ਗੱਲ ਹੋਈ ਸੀ ਕਿ ਤੁਹਾਨੂੰ ਪਰਸੋਂ ਸਵੇਰ ਮਿਲਾਂਗੇ। ਉਸ ਤੋਂ ਬਾਅਦ ਉਹਨਾਂ ਦੀ ਕੋਈ ਕਾਲ ਨਹੀਂ ਆਉਂਦੀ। ਮੈਂ ਉਹਨਾਂ ਤੋਂ ਹੀ ਪੁੱਛਿਆ ਸੀ ਮੈਂ ਕਿ ਤੁਹਾਨੂੰ ਗੱਡੀ ਲੈਣ ਦੀ ਕੀ ਲੋੜ ਪੈ ਗਈ, ਤਾਂ ਉਹਦੇ ਵਿੱਚ ਗੱਲ ਹੋਈ ਸੀ, ਰਿਕਾਰਡਿੰਗ ਵੀ ਹੈਗੀ ਆ, ਕਿ ਅਸੀਂ ਇੱਕ ਵਿਆਹ ਦੇਖਣਾ ਸੀਗਾ ਜਾਂ ਸਾਡੇ ਮੁੰਡੇ ਨੂੰ ਇਹਨਾਂ ਦੇ ਜਿਹੜਾ EMPLOYEE ਆ ਉਹਨੇ ਗੱਡੀ ਜਿਹੜੀ Rent ਤੇ ਦਵਾ ਦਿੱਤੀ ਆ। ਮਤਲਬ ਇਹ ਵੀ ਰੀਜ਼ਨ ਸੀ ਕਿ ਵਿਆਹ ਦੇਖਣ ਵਾਲੀ ਗੱਲ ਵੀ ਕੋਈ ਸੀਗੀ?
ਹਾਂਜੀ, ਵਿਆਹ ਦੇਖਣ ਵਾਲੀ ਹੋਈ ਸੀ।
ਅੱਛਾ ਜੀ।
ਹਾਂਜੀ, ਅਤੇ ਵਿਆਹ ਦੇਖਣ ਲਈ ਹੋਈ ਸੀ ਅਤੇ ਇਹਨਾਂ ਨੇ ਸਾਡੇ ਤੋਂ 22 ਤਰੀਕ ਤੋਂ 31 ਤਰੀਕ ਤੱਕ ਗੱਡੀ ਰੱਖੀ ਸੀ, ਵਿਆਹ ਵੀ ਦੇਖਣਾ ਸੀ ਅਤੇ ਇੱਕ ਸੈਲੇ ਪਤਾ ਨਹੀਂ ਇਹਨਾਂ ਦੀ ਕੋਈ ਰਿਸ਼ਤੇਦਾਰੀ ਆ, ਉੱਧਰ ਵੀ ਇੱਕ ਦੋ ਵਾਰ ਆਉਣਾ ਜਾਣਾ ਸੀਗਾ, ਤਾਂ ਕਰਕੇ ਲਈ ਸੀ।
ਤੇ ਪੇਮੈਂਟ ਦੇ ਗਏ ਸੀ ਤੁਹਾਨੂੰ ਐਡਵਾਂਸ?
ਪੇਮੈਂਟ ਦੇ ਕੇ ਨਹੀਂ ਗਏ ਸੀ। ਪੇਮੈਂਟ ਇੱਦਾਂ ਸੀ ਯਾਰੀ ਦੋਸਤੀ ਕਰਕੇ ਚਲੋ ਕਿ ਪੇਮੈਂਟ ਸਾਡੇ ਕੋਲ ਇਸ ਟਾਈਮ ਕੈਸ਼ ਹੈ ਨਹੀਂ, 2 ਦਿਨਾਂ ਬਾਅਦ ਅਸੀਂ ਸੈਲੇ ਜਾਣਾ ਆ, ਸੈਲੇ ਤੋਂ ਲਿਆ ਕੇ ਪੇਮੈਂਟ ਦੇ ਦੇਣੀ ਆ।
ਠੀਕ ਹੈ।
ਅਸੀਂ ਉਹਦੇ ਕਰਕੇ ਅਸੀਂ ਇੱਕ ਦੋ ਵਾਰ ਫੋਨ ਵੀ ਕੀਤਾ ਕਿ ਮਤਲਬ ਤੁਹਾਡੀ ਅਸੀਂ ਪੇਮੈਂਟ ਪਹਿਲਾਂ ਹੀ ਲਈ ਦੀ ਐਡਵਾਂਸ ਜਿੰਨਾ ਟਾਈਮ ਗੱਡੀ ਰੱਖਣੀ ਹੁੰਦੀ ਆ। ਅਤੇ ਅਸੀਂ 2 ਦਿਨਾਂ ਬਾਅਦ ਫੋਨ ਕੀਤਾ ਕਿ ਮਤਲਬ ਤੁਹਾਡੀ ਇੰਨੀ ਪੇਮੈਂਟ ਬਣਦੀ ਆ ਅਤੇ ਆਪਣੀ ਪੇਮੈਂਟ।
ਮਤਲਬ ਯਾਰੀ ਦੋਸਤੀ ਕਰਕੇ ਫਸ ਗਏ।
ਹਾਂਜੀ ਹਾਂਜੀ, ਯਾਰੀ ਦੋਸਤੀ ਕਰਕੇ ਕਿ ਚਲੋ ਮੁੰਡੇ ਦੀ ਹੈਗੀ, ਚਲੋ ਮਾੜਾ ਫਰੈਂਡ ਸਰਕਲ ਆ, ਉਹਦੇ ਕਰਕੇ ਦੇ ਦਿੱਤੀ ਸੀ।
ਅੱਛਾ, ਬਾਈ ਨੂੰ ਗੱਡੀ ਲੈ ਕੇ ਗਏ, 23 ਨੂੰ ਐਕਸੀਡੈਂਟ ਹੋਇਆ, ਤੁਸੀਂ ਕਾਲ ਕਰਦੇ ਨੇ, ਤੁਸੀਂ ਦੱਸਿਆ ਕਿ ਬਾਰ-ਬਾਰ ਕਾਲ ਕਰਦੇ ਰਹੇ ਕਿ ਪੇਮੈਂਟ ਕਰ ਦਿਓ, ਉਹਦੇ ਵਿੱਚ ਉਹਨਾਂ ਨੇ ਦੱਸਿਆ ਨਹੀਂ ਕਿ ਐਕਸੀਡੈਂਟ ਹੋਇਆ?
ਗੱਡੀ ਲੈ ਗਏ ਅਤੇ ਹਾਂਜੀ ਹਾਂਜੀ। ਹਾਂਜੀ, ਪਰ ਉਹਨਾਂ ਨੇ ਨਹੀਂ ਨਹੀਂ, ਉਹਨਾਂ ਨੇ ਇਹ ਨਹੀਂ ਦੱਸਿਆ ਕਿ ਸਾਨੂੰ ਐਕਸੀਡੈਂਟ ਹੋ ਗਿਆ। ਉਹਨਾਂ ਨੇ ਇਹ ਦੱਸਿਆ ਕਿ ਅਸੀਂ 31 ਤੋਂ ਹੋਰ ਵਧਾਉਣੀ ਆ 10 ਦਿਨ ਗੱਡੀ।
ਅੱਛਾ।
ਹਾਂਜੀ, ਇਹ ਦੱਸਿਆ ਸੀ। ਅਸੀਂ ਉਹਨਾਂ ਨੂੰ ਦੱਸਿਆ ਸੀਗਾ ਕਿ ਚਲੋ ਕੋਈ ਨਹੀਂ, ਗੱਡੀ ਤੁਸੀਂ ਬੇਸ਼ੱਕ ਮਹੀਨਾ ਹੋਰ ਲੈ ਲਓ, ਪਰ ਇੰਨੇ ਪੈਸੇ ਹੋਰ ਵੱਧ ਜਾਣੇ ਆ, ਤੁਸੀਂ ਪੇਮੈਂਟ ਦੇਣੀ ਪੈਣੀ ਤੁਹਾਨੂੰ, ਤਾਂ ਗੱਡੀ ਤੁਹਾਨੂੰ ਮਿਲਣੀ ਹੈ। ਭਾਈ ਗੱਡੀ ਲੈ ਗਏ ਪਿੰਡੋਂ, ਸਾਡੇ ਪਿੰਡ ਵਾਲੇ ਦਫ਼ਤਰ ਤੋਂ, ਬਰਨਾਲੇ ਤੋਂ।
ਅੱਛਾ,
ਮੁੰਡੇ ਦਾ ਨਾਮ ਸੀਗਾ ਸਨਮਦੀਪ, ਉਹਦੇ ਫਾਦਰ ਦਾ ਨਾਮ ਹੈਗਾ ਆ ਸੰਜੀਵ ਕੁਮਾਰ, ਪਿੰਡ ਇਹਨਾਂ ਦਾ ਹੈਗਾ ਪੁੰਨੂ ਮਜਾਰਾ।
ਦਿਨ ਵੇਲੇ ਲੈ ਕੇ ਗਏ?
ਨਹੀਂ ਭਾਈ, ਸ਼ਾਮ ਨੂੰ 5 ਤੋਂ 6 ਵਜੇ ਤਕਰੀਬਨ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਉਹ ਲੜਕਾ ਪਤਾ ਲੱਗਾ ਕਿੱਥੇ ਕੁਛ?
ਉਹ ਨਹੀਂ ਭਾਈ, ਕੁਛ ਨਹੀਂ ਪਤਾ, ਘਰੋਂ ਭੱਜੇ, ਉਹਦੇ ਘਰ ਦੇ ਵੀ ਭੱਜੇ ਵਾ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜਾ ਵੀ ਉਹ ਲੜਕੇ ਦਾ ਮਤਲਬ ਸਾਨੂੰ ਦਊਗਾ, ਇਨਫੋਰਮੇਸ਼ਨ ਦਊਗਾ, ਅਸੀਂ ਉਹਨੂੰ ਆਪਣੇ ਵੱਲੋਂ 5000 ਰੁਪਏ ਇਨਾਮ ਦੇਵਾਂਗੇ।
ਅਤੇ ਉਹਦਾ ਨਾਂ ਗੁਪਤ ਹੀ ਰੱਖਿਆ ਜਾਊਗਾ।
ਉਹਨਾਂ ਦਾ ਫਿਰ ਰਵੱਈਆ ਕਿਹੋ ਜਿਹਾ ਸੀ?
ਉਹਨਾਂ ਨੇ ਮਤਲਬ ਮੁੰਡੇ ਨਾਲ ਰੋਂਗਲੀ ਮਤਲਬ ਰੂਡਲੀ ਗੱਲ ਕਰਨੀ ਸ਼ੁਰੂ ਕਰਤੀ ਅਤੇ ਪੇਮੈਂਟ ਵੀ ਪਹਿਲਾਂ 5,000 ਦਿੱਤੀ, ਫਿਰ ਅਸੀਂ ਕਿਹਾ ਨਹੀਂ, ਜਿੰਨੀ ਪੇਮੈਂਟ ਅਸੀਂ ਪੂਰੀ ਲਈ ਦੀ ਆ, ਅਤੇ 5,000 ਫਿਰ ਕਹਿਣ 'ਤੇ ਫਿਰ 5,000 ਦਿੱਤੀ, 10,000 ਪੇਮੈਂਟ ਦਿੱਤੀ।
ਹੂੰ ਹੂੰ
ਮੁੜ ਕੇ ਬਾਕੀ ਪੇਮੈਂਟ ਪੈਂਡਿੰਗ ਹੀ ਪਈ ਆ ਹਾਲੇ ਤੱਕ ਸਾਰੀ।
ਅੱਛਾ, ਤੇ ਹੁਣ ਮਹੀਨੇ ਤੋਂ ਉੱਤੇ ਦਾ ਸਮਾਂ, ਮਹੀਨਾ ਹੋ ਗਿਆ ਅੱਜ, ਅੱਜ ਪੂਰਾ ਮਹੀਨਾ ਹੋ ਗਿਆ।
ਪੂਰਾ ਅੱਜ ਪੂਰਾ ਮਹੀਨਾ ਹੋ ਗਿਆ ਭਾਅ ਜੀ। ਹਾਂਜੀ, ਸਾਨੂੰ 10,000 ਹੀ ਆਇਆ, ਕੋਈ ਪੇਮੈਂਟ ਨਹੀਂ ਆਈ, ਨਾ ਸਾਡਾ ਕੋਈ ਫੋਨ ਅਟੈਂਡ ਕਰਦਾ, ਨਾ ਸਾਨੂੰ ਘਰ ਮਿਲਦਾ, ਅਸੀਂ ਘਰ ਵੀ ਗਏ ਹਾਂ, ਨਾ ਸਾਨੂੰ ਘਰ ਮਿਲਦਾ ਕੋਈ।
ਔਰ ਹੂੰ ਅੱਛਾ, ਤੁਸੀਂ ਜਿੱਥੋਂ ਗੱਡੀ ਜਿਹਨੂੰ ਦਿੱਤੀ ਸੀ ਉਹ ਮੇਜਰ ਸੀ ਕਿ ਮਾਈਨਰ ਸੀ?
ਅਤੇ
ਉਹ ਉਮਰ 18 ਤੋਂ ਵੱਧ ਸੀ?
ਇਹ ਹਾਂਜੀ ਹਾਂਜੀ, 18 ਤੋਂ ਵੱਧ, ਉਹਨਾਂ ਦੋ ਤਿੰਨ ਜਣੇ ਸੀਗੇ ਮਤਲਬ।
ਠੀਕ ਹੈ ਜੀ।
ਹਾਂਜੀ
ਜਿਵੇਂ ਹੁਣ ਤੁਹਾਡਾ ਪਾਬਲਾ ਵੈਡਿੰਗ ਕਾਰ ਹੈ, ਇਹ ਤੁਸੀਂ ਰਜਿਸਟਰਡ ਹੋ ਜੀ?
ਹਾਂਜੀ
ਟੈਕਸ ਤਾਰਦੇ ਹੋ ਸਾਰਾ?
ਹਾਂਜੀ ਹਾਂਜੀ, ਰਜਿਸਟਰਡ, ਹਾਂਜੀ, ਸਾਰਾ ਗੌਰਮੈਂਟ ਟੈਕਸ ਤਾਰਦੇ ਹਾਂ।
ਤਾਰ ਦਿਓ, ਟੈਕਸ ਤਾਰ ਦਿਓ, ਮਤਲਬ ਵੈਰੀਫਾਈਡ ਹੋ।
ਹਾਂਜੀ ਹਾਂਜੀ ਹਾਂਜੀ, ਵੈਰੀਫਾਈਡ, ਹਾਂਜੀ
ਠੀਕ ਹੈ। ਅੱਛਾ, ਇੱਕ ਮੇਰਾ ਤੋਂ ਸਵਾਲ ਤੁਹਾਨੂੰ ਹੋਰ ਹੈ ਕਿ ਤੁਸੀਂ ਦੱਸ ਦਿਓ ਕਿ ਪਿੰਡ ਵੀ ਗਏ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਮਾਂ ਪਿਓ ਨਾਲ ਸੰਪਰਕ ਨਹੀਂ ਬਣਾਇਆ?
ਹਾਂਜੀ। ਨਹੀਂ, ਉਹਨਾਂ ਨਾਲ ਹੋਈ ਆ, ਉਹਨਾਂ ਦੇ ਮਤਲਬ ਅਸੀਂ ਇੱਕ ਦੋ ਵਾਰ ਕਾਲ ਵੀ ਕੀਤੀ ਆ, ਨਹੀਂ ਅਸੀਂ ਤੁਹਾਡੇ ਦਫ਼ਤਰ ਆਵਾਂਗੇ, ਤੁਹਾਡੇ ਨਾਲ ਦਫ਼ਤਰ ਆ ਕੇ ਗੱਲ ਕਰਾਂਗੇ, ਮਤਲਬ ਕਹਿ।
ਉਹ ਤਾਂ ਉਹਨਾਂ ਨੇ ਸਾਨੂੰ ਵੀ ਚੌਥ ਕਿਹਾ ਕਿ ਅਸੀਂ ਸਵੇਰੇ ਗੱਲ ਕਰਾਂਗੇ ਜੀ, ਅਸੀਂ ਸਾਰੇ ਗੱਲ ਨੂੰ ਸੌਰਟ ਆਊਟ ਕਰਾਂਗੇ।
ਹਾਂਜੀ ਹਾਂਜੀ
ਉਹਨਾਂ ਨੇ ਚਲੋ ਜਿਹੜਾ ਤੁਹਾਡਾ EMPLOYEE ਉਹ 'ਤੇ ਕੁਝ ਇਲਜ਼ਾਮ ਵੀ ਲਗਾਏ ਆ, ਔਰ ਉਹਨਾਂ ਨੇ ਫਿਰ ਥੋੜ੍ਹਾ ਹਿੰਟ ਵੀ ਮਾਰਿਆ ਸੀ ਕਿ ਗੱਡੀ ਸਬਜ਼ੀ ਮੰਡੀ ਕੋਲ ਖੜ੍ਹੀ ਆ, ਔਰ ਹੁਣ ਸਬਜ਼ੀ ਮੰਡੀ ਕੋਲ ਗੱਡੀ ਮਿਲ ਗਈ ਆ।
ਹਾਂਜੀ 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 ਹਾਂਜੀ।
ਤੇ ਕਿੰਨਾ ਗੱਡੀ ਦਾ ਨੁਕਸਾਨ ਹੋਇਆ?
ਗੱਡੀ ਭਾਅ ਜੀ ਮੂਹਰਿਓ ਡੈਮੇਜ ਆ ਗੱਡੀ ਦੀ, ਮੂਹਰੇ ਟਾਇਰ ਵੀ ਪਾਟਿਆ ਪਿਆ ਆ, ਗੱਡੀ ਦੇ ਅੰਦਰੋਂ ਹਾਲਤ ਬਹੁਤ ਜ਼ਿਆਦਾ ਖਰਾਬ ਆ।
ਹੂੰ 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 ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ?
ਨੁਕਸਾਨ ਤਕਰੀਬਨ ਭਾਅ ਜੀ ਕਹਿ ਲਓ 80 ਤੋਂ ਲੱਖ ਦੇ ਵਿੱਚ ਵਿੱਚ ਹੋ ਗਿਆ।
80,000 ਤੋਂ ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ, ਬਾਕੀ ਮਕੈਨਿਕ ਦੱਸ ਸਕਦਾ, ਕਿਉਂਕਿ ਆਪਾਂ ਤਾਂ ਆਈਡੀਆ ਜਿਹਾ ਲਾ ਸਕਦੇ ਹਾਂ ਇੰਨਾ ਕੁ ਹੈ ਨਾ, ਬਾਕੀ ਵਿੱਚੋਂ ਪਤਾ ਨਹੀਂ ਕੀ ਨੁਕਸਾਨ ਆ ਕੀ ਨਹੀਂ।
ਹੂੰ 80,000 ਤੋਂ ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ ਤੁਸੀਂ ਦੱਸ ਰਹੇ ਹੋ, ਔਰ ਇੱਕ ਮਹੀਨਾ ਜਿਹੜਾ ਗੱਡੀ ਉਹ ਲੈ ਗਏ ਆ, ਤੁਸੀਂ ਕਹਿੰਦੇ 10 ਹੈ, ਉਹ ਵੀ ਪੈਸੇ ਪੈਂਡਿੰਗ ਆ, ਤੇ ਉੱਤੋਂ ਹੁਣ ਐਕਸੀਡੈਂਟ ਕੀਤਾ ਕਿਹਦੇ ਨਾਲ ਸੀ ਤਾਂ ਉਹ ਕੇਸ ਚੱਲਦਾ ਪਿਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਪੈਂਡਿੰਗ ਆ। ਉਹ ਉਹਨਾਂ ਦਾ ਮੈਨੂੰ ਸੁਣਨ 'ਚ ਆਇਆ ਕਿ ਉਹ ਬਲਾਚੌਰ ਦੀ ਪਾਰਟੀ ਆ, ਉਹਨਾਂ ਨਾਲ ਕੇਸ ਆ, ਉਹਨਾਂ ਨਾਲ ਵੀ ਮਤਲਬ ਉਹਨਾਂ ਨੇ ਵੀ ਇਹਨਾਂ 'ਤੇ ਐਕਸ਼ਨ ਲਿਓ ਆ।
ਗੱਡੀ ਟਕਰਾਈ ਕਿਹਦੇ ਨਾਲ ਸੀ, ਮਤਲਬ ਐਕਸੀਡੈਂਟ ਕਿਹਦੇ ਨਾਲ ਹੋਇਆ ਸੀ?
ਇਹ ਬਰੀਜ਼ਾ ਗੱਡੀ ਸੀਗੀ, ਉਹ ਵੀ ਮੁਲਾਜ਼ਮ ਹੀ ਸੀਗੇ।
ਉਹ ਅੱਛਾ, ਮੂਹਰੇ ਬਰੇਜ਼ਾ ਗੱਡੀ 'ਚ। ਅੱਛਾ।
ਹਾਂਜੀ, ਮੈਨੂੰ ਸੁਣਨ 'ਚ ਆਇਆ, ਬਾਕੀ ਤਾਂ ਹੁਣ ਇੰਨਾ ਕਿਉਂਕਿ ਕੰਟੈਕਟ ਨਹੀਂ ਹੋਇਆ ਉਹਨਾਂ ਨਾਲ, ਜਿੱਦਾਂ ਸੁਣਨ 'ਚ ਆਇਆ, ਕਿਉਂਕਿ ਹੁਣ ਇੰਨਾ ਟਾਈਮ ਹੋ ਗਿਆ, ਇੱਧਰ ਉੱਧਰੋਂ ਗੱਲਾਂ ਪਤਾ ਲੱਗਦੀਆਂ।
ਹੂੰ ਅੱਛਾ, ਹੁਣ ਜਿਹੜੇ ਤੁਹਾਡੇ ਚਾਚਾ ਜੀ ਆ ਪਾਬਲਾ ਸਾਹਿਬ, ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਤਾਂ ਬਹੁਤ ਡਿਸਅਪੁਆਇੰਟਡ ਆ, ਬਹੁਤ ਡਿਸਹਰਟ ਹੋਏ ਆ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉਹਨਾਂ ਨੇ ਗੱਲ ਦਿਲ ਨੂੰ ਬਹੁਤ ਲਾਈ। ਉਹ ਤਾਂ ਮੈਨੂੰ ਕਹਿੰਦੇ ਕਿ ਭਾਜੀ ਮੈਂ ਇੰਡੀਆ ਆ ਜਾਣਾ ਫਲਾਈਟ ਲੈ ਕੇ, ਤੇ ਕਿਸੇ ਤਰੀਕੇ ਕੰਮ ਨਿਬੜਨਾ ਚਾਹੀਦਾ, ਵੀ ਅਸੀਂ ਤਾਂ ਕੰਮ ਹੀ ਬੰਦ ਕਰ ਦੇਣਾ।
ਹਾਂਜੀ ਹਾਂਜੀ ਹਾਂਜੀ। ਹੁਣ ਦੇਖੋ ਜੀ, ਹੁਣ ਇੱਥੇ ਤੁਹਾਨੂੰ ਪਤਾ ਹੀ ਹੈ ਕੰਮ ਕਾਰੋਬਾਰ ਕਿੱਦਾਂ ਹੈ ਨਾ।
ਹੂੰ
ਹੁਣ ਚਲੋ ਜੇ ਪੰਜ ਸੱਤ ਗੱਡੀਆਂ ਹੈਗੀਆਂ ਹੈ ਨਾ, ਪੰਜ ਸੱਤ ਮੁੰਡਿਆਂ ਨੂੰ ਰੋਜ਼ਗਾਰ ਮਿਲਦਾ ਹੈ ਨਾ।
ਜ਼ਿਆਦਾ ਆ, 5-7 ਤੋਂ ਤਾਂ ਕਈ ਜ਼ਿਆਦਾ।
ਹੈ ਨਾ, ਨਹੀਂ ਨਹੀਂ, ਚਲੋ ਕਹਿਣ ਨੂੰ ਹੈ ਨਾ, ਚਲੋ ਪੰਜ ਸੱਤ ਬੰਦਿਆਂ ਨੂੰ ਰੋਜ਼ਗਾਰ ਮਿਲਦਾ ਹੈ ਨਾ, ਉਹਨਾਂ ਦੇ ਘਰ 'ਚ ਮਤਲਬ ਆਮਦਨ ਜਾਂਦੀ ਨਾ, ਬੇਰੁਜ਼ਗਾਰੀ ਖਤਮ ਹੁੰਦੀ ਆ।
ਹੂੰ
ਹੁਣ ਜਦੋਂ ਮਤਲਬ ਜਿਨ੍ਹਾਂ ਨੇ ਰੋਜ਼ਗਾਰ ਦੇਣਾ ਉਹਨਾਂ ਨੇ ਧੱਕਾ ਹੁੰਦਾ, ਫਿਰ ਮੁੜ ਕੇ ਮੂਹਰੇ ਕੰਮ ਕਿੱਦਾਂ ਕਰੂਗੇ?
ਔਰ ਕਸੂਰ ਵੀ ਕੋਈ ਨਹੀਂ ਨਾ।
ਕਸੂਰ ਵੀ ਕੋਈ ਨਹੀਂ।
ਆਪਾਂ ਗੱਲ ਸਮਝੀਏ ਕਿ 22 ਨੂੰ ਇਹ ਗੱਡੀ Rent ਤੇ ਦਿੰਦੇ ਆ, 23 ਨੂੰ ਐਕਸੀਡੈਂਟ ਹੋ ਜਾਂਦਾ। ਹੁੰਦਾ ਮਹਾਲੋਂ 'ਚ, ਅਸੀਂ ਬਰਨਾਲੇ ਖੜੇ ਆ, ਨੇੜੇ ਹੀ ਆ ਮਹਾਲੋਂ, ਕੋਈ ਬਹੁਤੀ ਦੂਰ ਨਹੀਂ ਹੈਗਾ, ਵੱਧ ਤੋਂ ਵੱਧ 4-5 ਕਿਲੋਮੀਟਰ ਹੋਊਗਾ।
4-5 ਹਾਂਜੀ।
ਤੇ 29 ਤਰੀਕ ਤੱਕ ਵੈਰੀਫਾਈ ਨਹੀਂ ਹੋਇਆ ਕਿ ਗੱਡੀ ਕਿਹਦੀ ਹੈ, ਇਹਨਾਂ ਨਾਲ ਸੰਪਰਕ ਹੀ ਨਹੀਂ ਹੋਇਆ।
ਹਾਂਜੀ।
ਇਹ ਉਹ ਬੰਦੇ ਨੂੰ ਕਾਲ ਕਰੀ ਜਾਂਦੇ, ਉਹ ਕਹੀ ਜਾਂਦਾ ਮੈਂ ਗੱਡੀ ਦੇ ਦਿਨ ਵਧਾਉਣੇ ਆ।
ਅਸੀਂ ਹਾਂਜੀ।
ਤਾਂ ਮਤਲਬ ਇਹ ਇਸ ਕਰਕੇ ਪਰੇਸ਼ਾਨ ਹੈ ਕਿ ਪਹਿਲੀ ਗੱਲ ਸਾਨੂੰ ਸੱਚਾਈ ਨਹੀਂ ਪਤਾ, ਦੂਜੀ ਗੱਲ ਅਸੀਂ ਹਰਾਸਮੈਂਟ ਕਿਉਂ ਝੱਲੀਏ? ਜਿਹਨੇ ਸਾਡੇ ਤੋਂ ਗੱਡੀ Rent ਤੇ ਲਈ ਹੈ, ਉਹ ਕੇਸ ਵੀ ਜੇ ਚੱਲਣਾ ਤਾਂ ਉਹ ਚਲਾਵੇ, ਇਹਨਾਂ ਦੀ ਗੱਡੀ ਦਾ ਨੁਕਸਾਨ ਜਿਹੜਾ ਹੋਇਆ ਉਹ ਭਰਪਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਔਰ ਦੂਜੀ ਗੱਲ ਹੈ ਕਿ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ ਅਸੀਂ NRIਆਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਕਿ ਉਹ ਪੰਜਾਬ ਵਿੱਚ ਆ ਕੇ ਇਨਵੈਸਟਮੈਂਟ ਕਰਨ, ਉਹਦੇ ਨਾਲ ਆਪਾਂ ਰੋਜ਼ਗਾਰ ਹੋਰ ਪੈਦਾ ਕਰੀਏ, ਪਰ ਇੱਧਰ ਇੱਕ NRI ਨਾਲ ਧੱਕਾ ਹੋਈ ਜਾਂਦਾ। ਜੇ ਇੱਦਾਂ NRIਆਂ ਨਾਲ ਧੱਕਾ ਹੋਵੇਗਾ ਤਾਂ ਕਿਹੜਾ NRI Punjab ਵਿੱਚ ਇਨਵੈਸਟ ਕਰਨ ਦਾ ਸੋਚੇਗਾ?
ਬਾਕੀ ਭਾਅ ਜੀ ਇੱਦਾਂ ਆ, ਬਾਕੀ ਜਿੱਦਾਂ 29 ਤਰੀਕ ਨੂੰ ਸਾਨੂੰ ਮੁਲਾਜ਼ਮਾਂ ਨੂੰ ਦੱਸਿਆ ਸੀਗਾ ਕਿ ਤੁਹਾਡੀ ਗੱਡੀ ਦਾ ਇੱਦਾਂ ਇੱਦਾਂ ਐਕਸੀਡੈਂਟ ਹੋਇਆ, ਅਤੇ ਜਾਣ ਲੱਗੇ ਸਾਨੂੰ ਇਹ ਵੀ ਕਹਿ ਕੇ ਗਏ ਸੀਗੇ ਕਿ ਤੁਸੀਂ ਉਹਨਾਂ ਨਾਲ ਐਕਸੀਡੈਂਟ ਬਾਰੇ ਕੋਈ ਗੱਲ ਨਹੀਂ ਕਰਨੀ, ਕਿ ਮਤਲਬ ਤੁਸੀਂ ਉਹਨਾਂ ਨਾਲ ਕੋਈ ਮਤਲਬ ਰਾਜ਼ੀਨਾਮਾ ਨਹੀਂ ਕਰਨਾ, ਕੋਈ ਐਕਸੀਡੈਂਟ ਦੀ ਗੱਲ ਨਹੀਂ ਕਰਨੀ, ਅਤੇ ਜੋ ਵੀ ਕਰਾਂਗੇ ਹੁਣ ਮੁਲਾਜ਼ਮ ਹੀ ਕਰੂਗੇ, ਮਤਲਬ ਥਾਣੇ 'ਚ ਗੱਲ ਨਿਬੜਨੀ ਆ, ਪ੍ਰਸ਼ਾਸਨਿਕ ਕਾਰਵਾਈ ਹੋਊਗੀ।
ਵੀ ਪ੍ਰਸ਼ਾਸਨਿਕ ਕਾਰਵਾਈ ਹੋਈ।
ਇਸ ਕਰਕੇ ਅਸੀਂ ਉਹਨਾਂ ਨਾਲ ਮਤਲਬ ਐਕਸੀਡੈਂਟ ਬਾਰੇ ਤਾਂ ਕੋਈ ਗੱਲ ਨਹੀਂ ਕੀਤੀ, ਅਸੀਂ ਪੇਮੈਂਟ ਲਈ ਗੱਲ ਕੀਤੀ, ਉਹ ਵੀ ਸਾਡਾ ਫੋਨ ਨਹੀਂ ਚੱਕਦੇ ਪਏ। ਕਿਉਂਕਿ ਸਾਡੀ ਗੱਡੀ ਸਹੀ ਸਲਾਮਤ ਜੋ ਮਤਲਬ ਜਿੱਦਾਂ ਦੀ ਗਈ ਆ, ਜਿੱਦਾਂ ਦੀ ਗਈ ਆ ਉੱਦਾਂ ਦੀ ਵਾਪਸ ਆ ਜਾਵੇ, ਅਤੇ ਜੇ ਜੋ ਵੀ ਸਾਡਾ ਨੁਕਸਾਨ ਹੋਇਆ ਸਾਰਾ, ਮਤਲਬ ਜਿੰਨਾ ਸਾਡਾ ਕਿਰਾਇਆ ਮਤਲਬ ਰੈਂਟ ਬਣਦਾ ਉਹ ਸਾਨੂੰ ਦਿੱਤਾ ਜਾਵੇ।
ਹੁਣ ਤੁਸੀਂ ਚਾਹੁੰਦੇ ਕੀ ਆ ਜੀ? ਰਿਪੇਅਰ ਕਰਾ ਕੇ ਬਣਦਾ ਆ। ਤੇ ਹੁਣ ਜਿਹੜਾ ਉਹ ਕੇਸ ਆ ਉਹ ਵੀ ਉਹ ਦੂਜੀ ਪਾਰਟੀ ਸੌਰਟ ਆਊਟ ਕਰਕੇ ਤੁਹਾਡੀ ਗੱਡੀ ਘਰ ਆਵੇ।
ਉਹ ਵੀ ਹਾਂਜੀ, NOC ਲੈ ਕੇ, ਕਿਉਂਕਿ ਕੱਲ੍ਹ ਨੂੰ ਅਸੀਂ ਗੱਡੀ ਹੋਰ ਵੀ ਆਪਣੀ ਆਪ ਲਈ ਵੀ ਯੂਸ ਕਰਦੇ ਹਾਂ ਨਾ, ਇੱਦਾਂ ਨਹੀਂ ਕਿ ਅਸੀਂ ਰੈਂਟ ਲਈ ਦਿੰਦੇ ਹਾਂ, ਅਸੀਂ ਆਪ ਲਈ ਵੀ ਯੂਸ ਕਰਦੇ ਹਾਂ। ਕੱਲ੍ਹ ਨੂੰ ਅਸੀਂ ਆਪ ਸ਼ਹਿਰ ਜਾਈਏ, ਉਹ 'ਤੇ ਪੁਲਿਸ ਕੇਸ ਹੋਵੇ, ਫਿਰ ਐਵੇਂ ਬਿਨਾਂ ਗੱਲ ਤੋਂ ਸਾਡੇ 'ਤੇ ਇਲਜ਼ਾਮ ਆਵੇ।
ਹਾਂ, ਦਿੱਕਤ ਚਾਹੋਗੇ, ਮੁਸ਼ਕਿਲ ਚਾਹੋਗੇ ਜੀ।
ਹਾਂਜੀ ਹਾਂਜੀ।
ਤੁਸੀਂ ਮਤਲਬ ਚਾਹੁੰਦੇ ਕਿ NOC ਵੀ ਮਿਲੇ, ਜਿਹੜੀ ਗੱਡੀ ਨੁਕਸਾਨੀ ਗਈ ਉਹ ਰਿਪੇਅਰ ਵੀ ਕਰਾਈ ਜਾਵੇ, ਤੇ ਜੋ ਤੁਹਾਡਾ ਖਰਚਾ ਬਣਦਾ ਕਿਉਂਕਿ ਸਰਵਿਸ ਤੇ ਲਈ ਸੀ ਉਹ ਵੀ ਤੁਹਾਨੂੰ ਖਰਚਾ ਮਿਲਣਾ ਚਾਹੀਦਾ।
NOC ਵੀ ਮਿਲੇ, ਰਿਪੇਅਰ ਵੀ ਕਰਾਈ ਜਾਵੇ ਉਹ ਵੀ। ਹਾਂਜੀ, ਉਹ ਵੀ ਖਰਚਾ ਬਣਨਾ ਚਾਹੀਦਾ।
ਜੈ ਜੈ ਗੱਲਾਂ ਇਹ ਮੰਗਾ ਜੈ ਜੈ।
ਹਾਂਜੀ ਹਾਂਜੀ ਭਾਅ ਜੀ।
ਖੈਰ ਇਹਦੇ ਬਾਰੇ ਮੈਂ ਦੱਸ ਦਵਾਂ ਕਿ ਮੇਰੀ SHO ਸਾਹਿਬ ਨਾਲ ਅੱਜ ਗੱਲ ਹੋਈ ਸੀ, ਉਹ ਕਹਿੰਦੇ ਕਿ ਛਾਪੇਮਾਰੀ ਚੱਲ ਰਹੀ ਹੈ ਕਿ ਜਿਹੜਾ ਬੰਦਾ ਇਹਨਾਂ ਤੋਂ ਗੱਡੀ ਲੈ ਕੇ ਗਿਆ ਸੀ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਦੇਖੋ ਇੱਥੇ ਇੱਕ ਵਿਸ਼ਵਾਸਘਾਤ ਵੀ ਆ। ਐਕਸੀਡੈਂਟ ਹੋ ਜਾਂਦਾ ਸੀ, ਬੜੀ ਵਾਰ ਕਹਿੰਦੇ ਕਿ ਐਕਸੀਡੈਂਟ ਕੋਈ ਜਾਣ ਬੁੱਝ ਕੇ ਨਹੀਂ ਕਰਦਾ। ਉੱਥੇ ਕੀ ਹੋ ਸਕਦਾ ਸੀਗਾ ਕਿ ਉਹ ਬੰਦਾ ਇਹਨਾਂ ਨਾਲ ਸੰਪਰਕ ਵੀ ਕਰ ਸਕਦਾ ਸੀ ਕਿ ਭਾਜੀ ਐਕਸੀਡੈਂਟ ਹੋ ਗਿਆ, ਸ਼ਾਇਦ ਇਹ ਉਹਦੀ ਕੁਝ ਮਦਦ ਕਰਨ ਵੱਲ ਤੁਰਦੇ। ਹੁਣ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ, ਦੱਸਿਆ ਹੀ ਨਹੀਂ ਗਿਆ, ਟਾਈਮ ਵਧਾਉਣ ਦੀ ਗੱਲ ਕੀਤੀ ਗਈ, ਉਧਰੋਂ ਗੱਡੀ ਜਿਹੜੀ ਹੈ ਕਿਤੇ ਲੁਕੋ ਦਿੱਤੀ ਗਈ। ਇਹ ਵਿਚਾਰੇ ਲੱਭ ਲੱਭ ਹੱਕੇ ਬੱਕੇ ਰਹਿ ਗਏ, ਪਰੇਸ਼ਾਨ ਹੋ ਕੇ ਗੱਡੀ ਗਈ ਕਿੱਥੇ, ਅਸਮਾਨ ਖਾ ਗਿਆ ਕਿ ਧਰਤੀ ਨਿਕਲ ਗਈ, ਕੋਈ ਪਤਾ ਹੀ ਨਹੀਂ ਲੱਗਦਾ ਸੀ ਵੀ ਇਹਨਾਂ ਦੀ ਲੱਖਾਂ ਦੀ ਗੱਡੀ ਕਿੱਥੇ ਚਲੇ ਗਈ, ਸਕਾਰਪੀਓ ਗੱਡੀ ਹੈ। ਤਾਂ ਹੁਣ ਇਹ ਚਾਹੁੰਦੇ ਆ ਕਿ ਗੱਡੀ ਦੀ ਰਿਪੇਅਰ ਵੀ ਹੋਵੇ, ਇਹਨਾਂ ਨੂੰ ਜਿਹੜਾ ਬਣਦਾ ਇਹਨਾਂ ਦਾ ਖਰਚਾ ਜਿਹੜਾ ਸੈਲਫ ਦਾ ਉਹ ਵੀ ਮਿਲੇ, ਤੇ ਗੱਡੀ ਛੁੱਟ ਵੀ ਜਾਵੇ, ਗੱਡੀ ਥਾਣੇ ਨਾ ਖੜੀ ਜਾਵੇ, ਕਿਉਂਕਿ ਜਾਤੀ ਇਹ ਕੇਸ ਚੱਲਣਾ, ਗੱਡੀ ਥਾਣੇ ਖੜੀ ਰਹਿਣੀ ਆ।
ਹਾਂਜੀ ਹਾਂਜੀ। ਸਾਡੀ ਗੱਡੀ ਭਾਅ ਜੀ ਨੋਨ ਐਕਸੀਡੈਂਟ ਸੀਗੀ, ਹੁਣ ਉਹਨਾਂ ਕੋਲ ਜਾ ਕੇ ਐਕਸੀਡੈਂਟ ਹੋ ਗਈ, ਉਹ ਵੀ ਮਤਲਬ ਸਾਡਾ ਲੋਸ ਆ ਕਿ ਹੁਣ ਗੱਡੀ ਦੇ ਬੁਨਿਆਦ ਵੀ ਘੱਟ ਗਈ ਆ, ਹੈ ਨਾ।
ਹੂੰ ਹੂੰ
ਹੁਣ ਜੇ ਅਸੀਂ ਕਿਸੇ ਨੂੰ ਦੇਵਾਂਗੇ, ਅਗਲੇ ਨੇ ਮਕੈਨਿਕ ਨੇ ਸਾਰਾ ਕੁਝ ਦੇਖਣਾ।
ਜਿਹੜੀ ਮੈਂਟਲ ਹਰਾਸਮੈਂਟ ਹੋਈ ਉਹ ਅਲੱਗ ਹੈ ਨਾ।
ਹਾਂਜੀ ਹਾਂ, ਉਹ ਜਿਹੜੀ ਮੈਂ ਤੰਗ ਹੋਏ ਅਸੀਂ ਵਾਧੂ ਅਤੇ ਉਹ ਅਲੱਗ।
ਹੂੰ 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 ਤਾਂ ਦੇਖੋ ਜੇ ਉਹ ਬੰਦਾ ਛੋਟਾ ਹੈ ਵੱਡਾ ਮੈਨੂੰ ਨਹੀਂ ਪਤਾ, ਮੈਂ ਚਲੋ ਇੱਕ ਐਡਵਾਈਸ ਹੀ ਦਿੰਦਾ, ਜੇ ਇਹਨਾਂ ਕੋਲ ਉਸ ਵੇਲੇ ਆ ਕੇ ਸੱਚ ਬੋਲ ਦਿੰਦਾ, ਕੋਸ਼ਿਸ਼ ਕਰਦੇ ਵਿੱਚ ਪੈ ਕੇ ਸੌਰਟ ਆਊਟ ਕਰਾਉਂਦੇ, ਗੱਡੀ ਉਸ ਵੇਲੇ ਰਿਪੇਅਰ ਹੁੰਦੀ।
ਹਾਂਜੀ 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 ਹਾਂਜੀ।
ਹੂੰ
ਅਤੇ ਅਸੀਂ ਚਲੋ ਅਸੀਂ ਉਹ ਮਤਲਬ ਕਾਨੂੰਨੀ ਮਤਲਬ ਚਲੋ ਜੋ ਸੀਗਾ ਹੈ ਨਾ, ਆਪਾਂ ਭਾਈਬੰਦੀ ਨਾਲ ਸਾਰਾ ਕੁਛ ਹੋ ਜਾਂਦਾ ਹੁੰਦਾ ਹੈ ਨਾ, ਬਹਿ ਕੇ ਸਾਰਾ ਕੁਛ, ਚਲੋ ਕੋਈ ਨਹੀਂ, ਚਲਾਕੀ ਨਾਲ ਨਹੀਂ ਹੁੰਦਾ ਹੈ ਨਾ ਕੁਛ।
ਚਲਾਕੀ ਨਾਲ ਨਹੀਂ ਕੁਛ ਹੁੰਦਾ।
ਅਤੇ ਬਾਕੀ ਜੇ ਭਾਈਬੰਦੀ ਨਾਲ ਸਾਡੇ ਕੋਲ ਆਉਂਦੇ, ਅਸੀਂ ਆਪ ਮਤਲਬ ਉਹਨਾਂ ਨਾਲ ਸੈਕਰੀਫਾਈਸ ਕਰਦੇ, ਮਤਲਬ ਚਲੋ ਠੀਕ ਆ ਨਾ, ਚਲੋ ਹਾਂਜੀ, ਹਾਂ, ਜਾਣ ਕੇ ਕੀਤਾ ਜਾਂ ਕੁਛ ਵੀ ਹੈ ਨਾ।
ਕੁਛ ਨਾ ਕੁਛ ਬੰਦਾ ਛੱਡ ਦਿੰਦਾ ਕਿ ਚੱਲ ਛੱਡ ਯਾਰ, ਕੋਈ ਗੱਲ ਨਹੀਂ, ਤੂੰ ਕਿਹੜਾ ਜਾਣ ਕੇ ਕੀਤਾ ਐਕਸੀਡੈਂਟ।
ਮਤਲਬ ਜਦੋਂ ਹੁਣ ਸਾਨੂੰ ਹੀ ਝੂਠ ਬੋਲੀ ਜਾਂਦੇ, ਮੁਲਾਜ਼ਮਾਂ ਨੂੰ ਝੂਠ ਬੋਲੀ ਜਾਂਦੇ, ਐਲੀਗੇਸ਼ਨ ਸਾਡੇ ਉਲਟਾ ਸਾਡੇ 'ਤੇ ਲਾਈ ਜਾਂਦੇ ਆ। ਅਤੇ ਹੁਣ ਮਤਲਬ ਜਿਹੜੀ ਵੀ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ।
ਮੈਂ ਦੱਸ ਦੇਣਾ ਚਾਹੁੰਦਾ ਕਿ ਚੌਥ ਉਸ ਪਰਿਵਾਰ ਨਾਲ ਮੇਰੀ ਗੱਲਬਾਤ ਹੋਈ ਸੀ, ਮਤਲਬ ਜਿਹੜੇ ਇਹਨਾਂ ਤੋਂ ਗੱਡੀ ਲੈ ਕੇ ਗਏ ਸੀ ਉਸ ਦੀ ਮਦਰ ਤੇ ਉਹਦੇ ਮਾਮਾ ਜੀ ਨਾਲ ਗੱਲ ਹੋਈ ਸੀ। ਉਹਨਾਂ ਨੇ ਮੈਨੂੰ ਇਹ ਗੱਲ ਆਖੀ ਸੀ ਕਿ ਅਸੀਂ ਤੁਹਾਡੇ ਨਾਲ ਦੂਜੇ ਦਿਨ, ਮਤਲਬ ਜਾਣੀ ਕਿ ਪਰਸੋਂ ਸਵੇਰੇ ਗੱਲ ਕਰਾਂਗੇ, ਪਰ ਉਸ ਤੋਂ ਬਾਅਦ ਉਹਨਾਂ ਦੀ ਕੋਈ ਕਾਲ ਨਹੀਂ, ਕੋਈ ਸੰਪਰਕ ਨਹੀਂ ਕੀਤਾ। ਆਪਾਂ ਇੱਕ ਵਾਰੀ ਕੋਸ਼ਿਸ਼ ਕਰਦੇ ਕਿ ਉਹਨਾਂ ਨਾਲ ਦੁਬਾਰਾ ਗੱਲਬਾਤ ਕੀਤੀ ਜਾਵੇ ਤੇ ਇੱਕ ਵਾਰੀ ਪ੍ਰਸ਼ਾਸਨ ਦਾ ਵੀ ਜ਼ਰੂਰ ਇਸ ਤੇ ਵਰਜਨ ਲੈਂਦੇ ਆ ਕਿ ਪ੍ਰਸ਼ਾਸਨ ਦਾ ਕੀ ਕਹਿਣਾ। ਸਾਥੀਓ, ਵੀਡੀਓ ਦੇ ਪਹਿਲੇ ਭਾਗ ਵਿੱਚ ਤੁਸੀਂ ਪਾਬਲਾ ਰੈਂਟਲ ਕਾਰ ਵਾਲਿਆਂ ਦੀ ਪੂਰੀ ਗੱਲਬਾਤ ਸੁਣ ਲਈ ਹੈ। ਲੱਕੀ ਹੋਣਾ ਨੇ ਆਪਣਾ ਪੂਰਾ ਪੱਖ ਰੱਖਿਆ। ਇਹ ਜਿਹੜੀ ਵੀਡੀਓ ਤੁਸੀਂ ਦੇਖੀ ਆ 19 ਤਰੀਕ ਦੀ ਆ, 19 ਅਗਸਤ ਦੀ ਆ। ਉਸੇ ਹੀ ਦਿਨ ਅਸੀਂ ਦੂਜੇ ਪੱਖ ਦੇ ਫੋਨ ਨੰਬਰ ਲੈ ਕੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਗੱਲਬਾਤ ਹੋਈ। ਜਿਹੜੀ ਲੜਕਾ ਹੈ ਜਿਹਨੇ ਗੱਡੀ ਸੈਲਫ ਤੇ ਲਈ ਸੀ, ਉਹਦੀ ਮਦਰ ਨੇ ਸਾਨੂੰ ਇਹ ਗੱਲ ਆਖੀ ਸੀ ਕਿ ਉਹ 20 ਤਰੀਕ ਨੂੰ ਸਾਨੂੰ ਸਾਡੇ ਦਫ਼ਤਰ ਆ ਕੇ ਜਾਂ ਸਿਟੀ ਥਾਣੇ ਦੇ ਬਾਹਰ ਇੱਥੇ ਆ ਕੇ ਮਿਲ ਲੈਣਗੇ ਤੇ ਆਪਣਾ ਪੱਖ ਦੇਣਗੇ। ਅੱਜ ਅਗਸਤ 30 ਤਰੀਕ ਹੈ, ਹਾਲੇ ਤੱਕ ਨਾ ਉਹਨੇ ਸਾਡਾ ਫੋਨ ਪਿਕ ਕੀਤਾ, ਨਾ ਸਾਨੂੰ ਆਪ ਕਾਲ ਬੈਕ ਕੀਤੀ ਹੈ ਔਰ ਆਪਣਾ ਪੱਖ ਜਿਹੜਾ ਨਹੀਂ ਰੱਖਿਆ, ਜਿਸ ਦੇ ਕਰਕੇ ਅੱਜ 11 ਦਿਨ ਉਹਨਾਂ ਦੀ ਵੇਟ ਕਰਨ ਤੋਂ ਬਾਅਦ ਅਸੀਂ ਵੀਡੀਓ ਜਿਹੜੀ ਆ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਪਰ ਇਸ ਪੂਰੇ ਮਾਮਲੇ ਤੇ, ਇਸ ਪੂਰੇ ਮੁੱਦੇ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਰਾਬਤੇ ਵਿੱਚ ਵੀ ਰਹੇ ਹਾਂ। ਪੁਲਿਸ ਦਾ ਕਹਿਣਾ ਕਿ ਗੱਡੀ ਦੀ ਰਿਕਵਰੀ ਜਿਹੜੀ ਕਰ ਲਈ ਗਈ ਹੈ, ਗੱਡੀ ਇਸ ਸਮੇਂ ਫੋਕਲ ਪੁਆਇੰਟ ਤੇ ਖੜੀ ਹੋਈ ਹੈ, ਗੱਡੀ ਅੱਗਿਓਂ ਕਾਫੀ ਨੁਕਸਾਨੀ ਗਈ ਹੈ। ਪਰ ਹਾਲੇ ਤੱਕ ਜੋ pabla car bazaar ਵਾਲਿਆਂ ਨੇ, ਪਾਬਲਾ ਰੈਂਟਲ ਕਾਰ ਵਾਲਿਆਂ ਨੇ ਜਿਸ ਲੜਕੇ ਤੇ ਇਲਜ਼ਾਮ ਲਾਇਆ, ਉਹ ਹਾਲੇ ਬੰਦਾ ਸਾਹਮਣੇ ਨਹੀਂ ਆਇਆ। ਪੁਲਿਸ ਦਾ ਕਹਿਣਾ ਕਿ ਇਸ ਮਸਲੇ ਨੂੰ ਗੰਭੀਰਤਾ ਨਾਲ ਦੇਖ ਰਹੇ ਹਾਂ ਔਰ ਜਲਦੀ ਇਸ ਮਸਲੇ ਨੂੰ ਹੱਲ ਕੀਤਾ ਜਾਵੇਗਾ। ਔਰ ਅਸੀਂ ਵੀ ਉਮੀਦ ਕਰਦੇ ਹਾਂ, ਕਿਉਂਕਿ NRI ਜਿਹੜੇ ਆ ਉਹ ਬੜੀ ਮੁਸ਼ਕਲ ਮਨ ਬਣਾਉਂਦੇ ਆ ਕਿ ਅਸੀਂ ਪੰਜਾਬ ਵਿੱਚ ਇਨਵੈਸਟ ਕਰੀਏ, ਕਿਉਂਕਿ ਦੇਖੋ ਬਾਹਰ ਪੈਸੇ ਕਮਾਣੇ ਬਹੁਤ ਔਖੇ ਆ। ਬੰਦਾ ਇੰਡੀਆ ਵਿੱਚ ਇਨਵੈਸਟ ਕਰਦਾ ਕਿ ਯਾਰ ਬਾਕੀ ਨੂੰ ਰੋਜ਼ਗਾਰ ਮਿਲੇ, ਮੈਂ ਆਪਣੇ ਦੇਸ਼ ਵਿੱਚ ਵੀ ਕੰਮ ਖੋਲ੍ਹਾਂ। ਪਰ ਜੇ ਉਸ ਤੋਂ ਬਾਅਦ ਇਸ ਤਰੀਕੇ ਬੰਦੇ ਜਿਹੜੇ ਆ ਗੱਡੀ ਸੈਲਫ ਤੇ ਲੈ ਕੇ ਐਕਸੀਡੈਂਟ ਕਰਕੇ ਸਾਹਮਣੇ ਨਹੀਂ ਆਉਣਗੇ, ਜੋ ਹਾਲੇ ਤੱਕ ਲੱਗ ਰਿਹਾ ਆ, ਕਿਉਂਕਿ ਦੂਜਾ ਪੱਖ ਸਾਹਮਣੇ ਨਹੀਂ ਆਇਆ, ਨਾ ਉਹਨਾਂ ਨੇ ਪੱਖ ਦੇਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਫਿਰ ਜਿਹੜੇ NRI ਆ ਉਹਨਾਂ ਦਾ ਕਿਤੇ ਨਾ ਕਿਤੇ ਦਿਲ ਟੁੱਟਦਾ ਆ, ਉਹਨਾਂ ਦਾ ਪੰਜਾਬ ਤੋਂ ਮਨ ਮੁੜਦਾ ਆ। ਫਿਰ ਅਗਲਾ ਕਹਿੰਦਾ ਸਾਰਾ ਕੁਝ ਵੇਚ ਵੱਟ ਕੇ ਮੈਂ ਬਾਹਰ ਹੀ ਚੱਲ ਜਾਵਾਂ, ਕਿਉਂਕਿ ਇੱਥੇ ਸੁਣਵਾਈ ਨਹੀਂ ਹੈ। ਪਰ ਪੁਲਿਸ ਨੇ ਕਿਹਾ ਮਾਮਲਾ ਗੰਭੀਰਤਾ ਨਾਲ ਦੇਖ ਰਹੇ ਹਾਂ ਔਰ ਜਲਦੀ ਜਿਹੜੀ ਆ ਘੁੰਡ ਚਕਾਈ ਸੱਚਾਈ ਤੋਂ ਹੋਵੇਗੀ। ਜਲਦੀ ਜਿਹੜੇ ਆ ਦੂਜਾ ਪੱਖ ਆ ਉਹ ਵੀ ਸਾਹਮਣੇ ਲੈ ਕੇ ਆਵਾਂਗੇ। ਉਹਨਾਂ ਨੂੰ ਜਦੋਂ ਫੜਾਂਗੇ, ਜਦੋਂ ਉਹਨਾਂ ਨਾਲ ਗੱਲਬਾਤ ਹੋਊਗੀ ਤਾਂ ਸਾਰਾ ਜਿਹੜਾ ਸੱਚ ਆ ਉਹ ਸਾਹਮਣੇ ਆਏਗਾ। ਬਹੁਤ ਬਹੁਤ ਸ਼ੁਕਰੀਆ।